ਪਟਿਆਲਾ ਜ਼ਿਲ੍ਹਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਜਾ ਰਹੇ ਅਭਿਆਨ ਤਹਿਤ ਸੀਆਈਏ ਸਟਾਫ ਪੁਲਿਸ ਸਮਾਣਾ ਵੱਲੋਂ ਇੱਕ ਕਾਰ ਸਵਾਰ ਤਸਕਰ ਤੋਂ ਡੇਢ ਸੌ ਕਿਲੋ ਭੁੱਕੀ ਚੂਰਾ ਪੋਸਤ ਸਣੇ ਕਾਬੂ ਕਰਕੇ ਰੂਬਲ ਸਿੰਘ ਨਿਵਾਸੀ ਪਿੰਡ ਢੰਡੋਲੀ ਜ਼ਿਲ੍ਹਾ ਜੀਂਦ ਹਰਿਆਣਾ ਅਤੇ ਸ਼ੇਰ ਸਿੰਘ ਨਿਵਾਸੀ ਦਿਓਗੜ ਪਾਤੜਾਂ ਖਿਲਾਫ ਨਸ਼ਾ ਵਿਰੋਧੀ ਐਕਟ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਤੇ ਸੀਆਈਏ ਸਟਾਫ ਵੱਲੋਂ ਦਿੱਤੇ ਜਾਣਕਾਰੀ ਅਨੁਸਾਰ ਮਨਪ੍ਰੀਤ ਸਿੰਘ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਵੱਲੋਂ ਚੌਦਾਂ ਪੰਦਰਾਂ ਮਾਰਚ ਦੀ ਦਰਮਿਆਨੀ ਰਾਤ ਪਿੰਡ ਦਾਬਣਖੇੜੀ ਨਨਹੇੜਾ ਸੜਕ ਤੇ ਘੱਗਰ ਦਰਿਆ ਨੇੜੇ ਸੀਆਈ ਸੀਆਈਏ ਦੇ ਜਸਵਿੰਦਰ ਸਿੰਘ ਨੇ ਦੱਸਿਆ ਕਿ ਨਾਕਾਬੰਦੀ ਦੌਰਾਨ ਆ ਰਹੀ ਸਕੋਡਾ ਕਾਰ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ। ਚੈੱਕ ਕਰਨ ਤੇ ਕਾਰ ਵਿੱਚੋਂ ਥੈਲਿਆਂ 'ਚ ਭਰੀ ਡੇਢ ਸੌ ਕਿੱਲੀ- ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਣ ਕਰਕੇ ਚਾਲਕ ਨੂੰ ਮੌਕੇ ਤੇ ਹਿਰਾਸਤ 'ਚ ਲੈ ਲਿਆ ਗਿਆ, ਜਿਸ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਚਾਰ ਦਿਨਾਂ ਦਾ ਰਿਮਾਂਡ ਲਿਆ ਗਿਆ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਪਹਿਲੇ ਕਿੰਨੀ ਵਾਰ ਲਿਆ ਹੈ?
दो बार पहले लिया।
ਪਹਿਲੇ ਲਿਆ ਹੈ। ਪਹਿਲੇ ਮੁਕੱਦਮੇ ਦਰਜ ਹੈ?
हाँ जी।
ਕਿਉਂ ਕਰਦੇ ਹੋ ਇਹ ਕੰਮ? ਪੜ੍ਹਿਆ ਕਿੰਨਾ ਹੈ?
बारह जी।
ਫਿਰ ਇਹ ਕੰਮ ਕਿਉਂ ਕਰਨ ਲੱਗਿਆ?
बस मजबूरी थोड़ा।
ਵਿਆਹ?
ਦਾ ਇਸ਼ਾਰਾ ਕੀਤਾ ਤਾਂ ਕਾਰ ਚਾਲਕ ਨੇ ਆਪਣੀ ਕਾਰ ਪੁਲਿਸ ਪਾਰਟੀ ਤੋਂ ਥੋੜ੍ਹਾ ਪਿੱਛੇ ਰੋਕ ਕੇ ਪਿੱਛੇ ਮੋੜਨ ਲੱਗਿਆ ਤੇ ਕਾਰ ਬੰਦ ਹੋ ਗਈ ਤੇ ਕਾਰ ਚਾਲਕ ਇੱਕਦਮ ਕਾਰ ਵਿੱਚੋਂ ਉਤਰ ਕੇ ਭੱਜਣ ਦੀ ਕੋਸ਼ਿਸ਼ ਕਰਨ ਲੱਗਿਆ, ਤਾਂ ਪੁਲਿਸ ਪਾਰਟੀ ਨੇ ਮੁਸਤੈਦੀ ਵਰਤਦੇ ਹੋਏ ਕਾਰ ਚਾਲਕ ਨੂੰ ਕਾਬੂ ਕੀਤਾ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਤੇ ਜਿਹਦੇ ਵੱਲੋਂ ਕਾਰ ਦੇ ਵਿੱਚੋਂ ਡੇਢ ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ ਤੇ ਤਫਤੀਸ਼ ਜਾਰੀ ਹੈ। ਮੁਲਜ਼ਮ ਜੋ ਹਰਿਆਣੇ ਦਾ ਰਹਿਣ ਵਾਲਾ ਹੈ।
ਕੀ ਨਾਮ ਇਹਦਾ?
ਮੁਲਜ਼ਮ ਦਾ ਨਾਮ ਹੈ ਜੀ ਰੁਬਲ ਸਿੰਘ ਜੀ।
ਰੁਬਲ।
ਕਿੱਥੇ ਰਹਿਣ ਵਾਲਾ ਹੈ?
ਢੰਡੋਲੀ ਪਿੰਡ।
ਇਹ ਟੰਡੋ ਡੰਡੋਲੀ ਪਿੰਡ ਹੈ ਜੀ।
ਤੁਸੀਂ ਅਦਾਲਤ ਪੇਸ਼ ਕੀਤਾ ਸੀ?
ਹਾਂਜੀ।
ਅਦਾਲਤ ਪੇਸ਼ ਕੀਤਾ ਇਹਨੂੰ?
ਅਦਾਲਤ ਪੇਸ਼ ਕਰਕੇ ਦਾ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਤਫਤੀਸ਼ ਜਾਰੀ ਹੈ, ਜਿਹੜੀ ਹੋਰ ਵੀ ਪੁੱਛਗਿੱਛ ਨਾਲ ਖੁਲਾਸੇ ਹੋਣਗੇ ਤੁਹਾਨੂੰ ਦੱਸੇ ਜਾਣਗੇ।
ਓਕੇ।